ਮੈਂ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਜਿਹੜੀ ਮਾਫੀ ਮੰਗ ਲਾਂ ਕਿਉਂਕਿ ਗੱਲ ਥੋੜੀ ਸੱਚੀ ਆ ਪਰ ਹੈ ਕੌੜੀ ਆ ਗੋਵਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਚੱਲ ਰਿਹਾ ਅੱਜ ਸਾਡੇ ਪਿੰਡ ਦੇ ਵਿੱਚ ਵੀ ਬਹੁਤ ਥਾਵਾਂ ਸਾਰੇ ਥਾਵਾਂ ਤੇ ਲੰਗਰ ਲਾਇਆ ਗਿਆ ਨਗਰ ਕੀਰਤਨ ਵੀ ਹੋਇਆ ਬਹੁਤ ਚੰਗੀ ਗੱਲ ਆ ਗੁਰੂ ਦਾ ਪ੍ਰਚਾਰ ਹੋਣਾ ਗੁਰੂ ਦੇ ਦਰਸ਼ਨ ਗਿਦਾਰੇ ਹੋਣੇ ਬਹੁਤ ਚੰਗੀ ਗੱਲ ਆ ਹਨਾ ਪਰ ਮੈਂ ਤੁਹਾਨੂੰ ਇੱਕ ਕੋਈ ਗੱਲ ਕਹਿਣਾ ਚਾਹਣਾ ਵੀ ਦੇਖੋ ਜਿਹੜੀ ਸਭ ਤੋਂ ਵੱਡੀ ਗੁਰੂਆਂ ਦੀ ਸਿੱਖਿਆ ਕੀ ਆ ਗੁਰੂ ਗੋਵਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਕਿਹਾ ਰੰਗਰੇਟੇ ਗੁਰੂ ਕੇ ਬੇਟੇ ਆਪਣੇ ਪਿੰਡ ਕੋੜਦਨਾਂ ਦੇ ਵਿੱਚ ਇੱਕ ਤਾਂ ಕ್ಯಾਨਸਰ ਦਾ ਮਰੀਜ਼ ਮੇਰੇ ਕੋਲੇ ਕੱਲ ਆਇਆ ਸਾਡੇ ਮਜੀਬ ਸਿੱਖ ਪਰਿਵਾਰ ਦੇ ਵਿੱਚੋਂ ਮੈਂ ਦੇਖੋ ਜਾਤ ਪਾਤ ਦਾ ਗੇੜਾ ਨਾ ਨਹੀਂ ਲੈਂਦਾ ਹੁੰਦਾ ਪਰ ਮੈਨੂੰ ਦੱਸਣ ਲਈ ਲੈਣਾ ਪੈ ਰਿਹਾ ਇੱਕ ਸਾਡੇ ਪਰਜਾਪਤ ਪਰਿਵਾਰ ਸਾਡੇ ਖਮਿਆਰ ਪਰਿਵਾਰ ਦੇ ਵਿੱਚੋਂ ਤੋਤਾ ਸਿੰਘ ਆ ਜਿਹੜਾ ਕਿ ਬਲੱਡ ਕੈਂਸਰ ਦੇ ਨਾਲ ਬੜੀ ਹਰ ਇੱਕ ਥਾਂ ਤੇ ਸੇਵਾ ਕਰਦਾ ਪਰ ਉਹਨੂੰ ਬਿਮਾਰੀ ਨੇ ਘੇਰ ਲਿਆ ਬੜਾ ਹੀ ਪੀੜਤ ਆ ਤੇ ਜਿੰਨੇ ਕੁ ਛੋਗਰਾ ਸੀ ਮੈਂ ਦੋਨਾਂ ਪਰਿਵਾਰਾਂ ਦੀ ਜਿੰਨੀ ਕੁ ਮੇਰੀ ਔਕਾਤ ਸੀ ਮੈਂ ਮਦਦ ਕੀਤੀ ਪਰ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹਣਾ ਕਿ ਜਿਹੜੀ ਬਾਣੀ ਆ ਗੁਰੂ ਨਾਨਕ ਦੇਵ ਭਾਸ਼ਾ ਮਾਰੇ ਨੇ ਬਾਣੀ ਦੇ ਵਿੱਚ ਜਿਹੜਾ ਦਇਆ ਤੇ ਸੰਤੋਖ ਨੂੰ ਅਸਲੀ ਧਰਮ ਕਿਹਾ ਵੀ ਜੇਕਰ ਤੁਸੀਂ ਆਪ ਤੋਂ ਨੀਵੇਂ ਦੀ ਮਾੜੇ ਬੰਦੇ ਦੀ ਬਾਹ ਫੜਦੇ ਹੋ ਉਹ ਦਇਆ ਹੈ ਉਹ ਇੱਕ ਸੇਵਾ ਦੀ ਭਾਵਨਾ ਦਇਆ ਤੋਂ ਇੱਕ ਸੇਵਾ ਦੀ ਭਾਵਨਾ ਪੈਦਾ ਹੁੰਦੀ ਹੈ ਸੰਤੋਖ ਤੋਂ ਸਮਰਪਣ ਦੀ ਭਾਵਨਾ ਪੈਦਾ ਹੁੰਦੀ ਹੈ ਮੇਰੀ ਇਹੀ ਬੇਨਤੀ ਆ ਵੀ ਹਰੇਕ ਪਿੰਡ ਦੇ ਵਿੱਚ ਲੋੜਵੰਦ ਸਾਡੇ ਮਜ਼ਦੂਰ ਪਰਿਵਾਰ ਨੇਗੇ ਜਿਉਂਨਾ ਪਰਿਵਾਰਾਂ ਦੀ ਮਦਦ ਕਰੀ ਜਾਵੇ ਕਿਸੇ ਦੇ ਘਰੇ ਬਿਮਾਰੀ ਆ ਕਿਸੇ ਦੇ ਘਰੇ ਵਿਆਹ ਹੈ ਪਰਾ ਜੇ ਉਹਨਾਂ ਨੇ ਮਦਦ ਕਰੀ ਜਾਵੇ ਤਾਂ ਸਾਡਾ ਪੰਜਾਬ ਸਾਡਾ ਗੁਰੂ ਦਾ ਪ੍ਰਚਾਰ ਬਹੁਤ ਜ਼ਿਆਦਾ ਵਧ ਸਕਦਾ ਕਿਉਂਕਿ ਜੇਕਰ ਅਸੀਂ ਆਮ ਗਰੀਬ ਬੰਦਿਆਂ ਨੂੰ ਨਾਲ ਜੋੜਨਾ ਗੁਰੂ ਦਾ ਪ੍ਰਚਾਰ ਕਰਨਾ ਤਾਂ ਉਹਨਾਂ ਦੀ ਬਾਹ ਫੜਨੀ ਬੜੀ ਜ਼ਰੂਰੀ ਆ ਮੇਰੀ ਹੀ ਬੇਨਤੀ ਆ ਲੰਗਰ ਲਾਓ ਜੀ ਸਦਕੇ ਲਾਓ ਪਰ ਲੰਗਰਾਂ ਨੂੰ ਥੋੜੀ ਜੀ ਆਪਾਂ ਲੰਗਰਾਂ ਲਈ ਪੈਸਾ ਬਹੁਤ ਕੱਟਾ ਕਰ ਲੈਂਦੇ ਆ ਮੈਂ ਦੇਖੋ ਜਿੰਨੇ ਵੀ ਸਾਡੇ ਕੋਲੇ ਮੇਰੇ ਕੋਲੇ ਢਾਲਾਂ ਆਲੇ ਮੈਂ ਜਿੰਨੀ ਕਿ ਮੇਰੀ ਕਾਥੀ ਮੈਂ ਦਿੱਤਾ ਪਰ ਮੈਂ ਵੱਧ ਜਿਹੜਾ ਆਪਦੀ ਜਿਹੜੀ ਆਪਦਾ ਸਬੰਧ ਆ ਮੈਨਾਂ ਦੋਨਾਂ ਪਰਿਵਾਰਾਂ ਨੇ ਲਿੱਤਾ ਇੱਕ ਤਾਂ ਸਾਡਾ ਮੱਝਵੀ ਸਿੱਖ ਦਾ ਪਰਿਵਾਰ ਮੇਲਾ ਸਿੰਘ ਤੇ ਦੂਜਾ ਆਪਣਾ ਤੋਤਾ ਸਿੰਘ ਮੈਨਾਂ ਦੋਨਾਂ ਇਹਨਾਂ ਨੂੰ ਪਰਿਵਾਰਾਂ ਨੂੰ ਸੰਬੰਧ ਘਟਾਣਾ ਚੰਗਾ ਸਮਝਿਆ ਵੀ ਯਾਰ ਇਹਨਾਂ ਦਾ ਜ਼ਰੂਰੀ ਆ ਜੇ ਲੰਗਰਾਂ ਲਈ ਅਸੀਂ ਪੈਸੇ ਇਕੱਠੇ ਕਰ ਸਕਦੇ ਆ ਤਾਂ ਅਸੀਂ ਕਿਉਂ ਨਾ ਸੀ ਇਹਨਾਂ ਗਰੀਬਾਂ ਲਈ ਪੈਸੇ ਇਕੱਠੇ ਕਰੀਏ ਜਿਨ੍ਹਾਂ ਦੇ ਘਰੇ ਕੈਂਸਰ ਦੀ ਬਿਮਾਰੀ ਆ ਬੜੀ ਕੈਂਸਰ ਨੂੰ ਤੋੜ-ਤੋੜ ਕੇ ਪਰਿਵਾਰ ਜਿਹੜਾ ਕਿ ਆਪਣਾ ਖਾਈ ਜਾਂਦਾ ਹਨ ਇਹ ਮੇਰੀ ਬੇਨਤੀ ਆ ਆਪਾਂ ਇਹ ਗੱਲ ਇੱਕ ਗੱਲ ਮੈਂ ਹੋਰ ਵੀ ਕਹਿਣਾ ਚਾਹਣਾ ਚਲੋ ਕਿਸਾਨਾਂ ਤਾਂ ਸਾਡੇ ਪਰਿਵਾਰ ਹੈਗੇ ਹੈਗੇ ਨੇਗੇ ਮੈਂ ਸਾਡੇ ਪਿੰਡ ਦੇ ਮਜ਼ਦੂਰ ਭਾਈਚਾਰੇ ਨੂੰ ਸਾਰੇ ਪਿੰਡਾਂ ਦੇ ਮਜ਼ਦੂਰ ਭਾਈਚਾਰੇ ਨੂੰ ਵੀ ਕਹਿਣਾ ਚਾਹਣਾ ਦੇਖੋ ਅਸੀਂ ਮਜ਼ਦੂਰ ਭਾਈਚਾਰਾ ਵੀ ਲੰਗਰ ਲਈ ਬਹੁਤ ਪੈਸੇ ਇਕੱਠੇ ਕਰ ਲੈਂਦਾ ਪਰ ਕਿਉਂ ਨਹੀਂ ਇੱਕ ਜੇਕਰ ਕਿਸੇ ਘਰਾਂ ਦੇ ਵਿੱਚ ਬਿਮਾਰੀ ਆ ਮਜ਼ਦੂਰ ਭਾਈਚਾਰਾ ਮੈਨੂੰ ਮੈਂ ਆਪਣੇ ਪਿੰਡ ਦੇ ਵਿੱਚ ਇਹ ਗੱਲ ਕਹੀ ਹੋਈ ਆ ਕਿ ਮੇਰੇ ਕੋਲੇ ਪਹਿਲਾਂ ਮਜ਼ਦੂਰ ਭਾਈਚਾਰਾ ਉਹ ਮੈਂ ਤੁਹਾਡੇ ਨਾਲ ਲੱਗ ਕੇ ਪਹਿਲਾਂ ਆਪਣੇ ਕੋਲੇ ਸੰਬੰਧ ਪਾਉ ਫਿਰ ਆਪਾਂ ਪਿੰਡ ਦੇ ਵਿੱਚ ਪੈਸੇ ਇਕੱਠੇ ਕਰਾਂਗੇ ਗੁਰੂ ਇਹਨਾਂ ਲਈ ਅਸੀਂ ਬਹੁਤ ਪੈਸੇ ਇਕੱਠੇ ਕਰ ਲੈਂਦੇ ਆ ਲੰਗਰਾਂ ਲਈ ਪੈਸੇ ਇਕੱਠੇ ਕਰ ਲੈਂਦੇ ਆ ਕਰੋ ਮੈਂ ਇਹ ਤੇ ਮਨਾ ਨਹੀਂ ਕਰਦਾ ਪਰ ਸਭ ਤੋਂ ਜ਼ਰੂ जिधे ਘਰੇ ਕੁੜੀ ਦਾ ਕਾਰਜ ਆ ਉਹਦੇ ਲਈ ਵਾ ਪੈਸਾ ਇਕੱਠਾ ਕਰੀਏ ਗੁਰੂ ਦੀ ਅਸਲੀ ਸਿੱਖਿਆ ਨੂੰ ਆਪਾਂ ਥੋੜਾ ਜਿਹਾ ਸਮਝੀਏ ਕੱਲੀਆਂ ਬਿਲਡਿੰਗਾਂ ਬਣਾਉਣ ਤੇ ਕਰਨਾ ਆਪਾਂ ਧਿਆਨ ਦੀ ਰੱਖੀਏ ਲੰਗਰਾਂ ਤੇ ਕਰਨਾ ਧਿਆਨ ਦੀ ਰੱਖੀਏ ਜਿਹਦੇ ਘਰੇ ਬਿਮਾਰੀ ਹੁੰਦੀ ਆ ਉਹਨੂੰ ਪਤਾ ਹੁੰਦਾ ਆਪਾਂ ਉਹਦੇ ਲਈ ਵੀ ਬਾਝ ਜ਼ਰੂਰ ਫੜੀਏ ਉਹਦੇ ਲਈ ਵੀ ਆਪਾਂ ਕੱਟੇ ਜ਼ਰੂਰ ਹੋਈਏ ਮੇਰੀ ਇਹ ਬੇਨਤੀ ਆ ਸਾਰੇ ਪਿੰਡਾਂ ਦੀ ਸਮੱਸਿਆ ਕੱਲੇ ਮੇਰੇ ਪਿੰਡ ਦੀ ਸਮੱਸਿਆ ਨਹੀਂ ਸਾਰਿਆਂ ਦੀ ਸਮੱਸਿਆ ਆ ਜੇ ਤਾਂ ਕਰਕੇ ਜਿਹੜਾ ਲੋਕ ਗਲਤ ਰਸਤੇ ਤੇ ਪਖੰਡ ਬਾਤ ਬਾਤ ਤੁਰ ਜਾਂਦੇ ਨੇ ਕਿ ਜ਼ਰੂਰਤਾ ਵੀ ਆਪਾਂ ਉਹਨਾਂ ਦੇ ਬਾਹ ਫੜੀਏ ਧੰਨਵਾਦ